ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਹਾਂ, ਕਿਉਂਕਿ ਆਵਾਜ਼ ਬੜੀ ਠੰਡੀ ਦੀ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਚ ਸਾਡਾ ਸੰਵਿਧਾਨ ਬਣਾਇਆ ਸੀਗਾ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ। ਉਸ ਤੋਂ ਪਹਿਲਾਂ ਸਾਡੇ ਲਈ ਉਹਨਾਂ ਨੇ 25 ਸਾਲ ਸੰਘਰਸ਼ ਕੀਤਾ ਸੀ। ਸੰਘਰਸ਼ ਕਰਨ ਤੋਂ ਪਹਿਲਾਂ ਸਾਡਾ ਮਨੂਵਾਦੀਆਂ ਨੇ ਜਿਹੜਾ ਸੰਵਿਧਾਨ ਬਣਾਇਆ ਸੀ, ਉਹ ਸਾਡੇ ਬੜਾ ਬਰਖਲਾਫ ਸੀ। ਨਾ ਸਾਡੇ ਲੋਕ ਪਾਣੀ ਪੀ ਸਕਦੇ ਸੀਗੇ, ਨਾ ਸਾਡੇ ਲੋਕ ਵੋਟ ਪਾ ਸਕਦੇ ਸੀਗੇ, ਨਾ ਸਾਡੇ ਲੋਕ ਪੜ੍ਹ ਸਕਦੇ ਸੀਗੇ, ਨਾ ਸਾਡੇ ਲੋਕ ਮਕਾਨ ਬਣਾ ਸਕਦੇ ਸੀ, ਕੋਈ ਪ੍ਰੋਪਰਟੀ ਨਹੀਂ ਬਣਾ ਸਕਦੇ ਸੀਗੇ। ਬੜਾ ਮਨੂਵਾਦੀਆਂ ਦੇ ਸੰਵਿਧਾਨ ਨੇ ਸਾਨੂੰ ਤੰਗ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 25 ਸਾਲ ਸੰਘਰਸ਼ ਕੀਤਾ ਤੇ ਕਾਨੂੰਨ ਮੰਤਰੀ ਬਣੇ, ਫਿਰ ਸੰਵਿਧਾਨ ਲਿਖਿਆ। ਸੰਵਿਧਾਨ 'ਚ ਲਿਖਿਆ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ। ਇਸ ਲਈ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਆਪਾਂ ਪਿੰਡਾਂ ਵਿੱਚ ਮੀਟਿੰਗਾਂ ਕਰਦੇ ਹਾਂ ਤਾਂ ਨਾਲ ਕੰਮ ਕਰਦੇ ਹਾਂ। ਛੋਟੇ ਨੇੜੇ ਆ, ਉਸ ਤੋਂ ਬਾਅਦ ਆਵਾਜ਼ ਕਵਰ ਹੋ ਜਾਣੀ, ਥੋੜ੍ਹਾ ਜਿਹਾ ਕੈਮਰਾ ਘੁਮਾ ਕੇ। ਇਸ ਲਈ ਮੇਰੀ ਬੇਨਤੀ ਆ ਕਿ ਜਦੋਂ ਉਹਨਾਂ ਨਾਰਾ ਲਾਉਣਾ, ਆਪਾਂ ਪੂਰੇ ਜੋਰਾਂ ਸ਼ੋਰਾਂ ਨਾਲ ਲਾਉਣਾ, ਜੋਰਾਂ ਸ਼ੋਰਾਂ ਨਾਲ ਲਾਉਣਾ। ਹੁਣ ਤੁਸੀਂ ਆਪਾਂ ਬੈਠੇ ਗੱਲਾਂ ਕਰ ਰਹੇ ਸੀਗੇ, ਕੋਈ ਬੰਦੇ ਐਤਵਾਰ ਸਤਸੰਗ ਸੁਣਨ ਗਏ, ਕੋਈ ਬੰਦੇ ਬੰਦਗੀ ਸੁਣਨ ਗਏ। ਉੱਥੋਂ ਅਸੀਂ ਆਸ ਲੈ ਕੇ ਜਾ ਰਹੇ ਹਾਂ ਕਿ ਸਾਨੂੰ ਕੁਛ ਨਾ ਕੁਛ ਪਰਮਾਤਮਾ ਦੇਵੇਗਾ, ਜਿਹਨੂੰ ਮੰਨਦੇ ਹਾਂ। ਪਰ ਉਹ ਤਾਂ ਸੋਚ ਕੀਤੀ ਹੈ ਕਿ ਦੇਵੇਗਾ ਤਾਂ ਜਾ ਰਹੇ ਹਾਂ। ਪਰ ਜਿਨ੍ਹਾਂ ਨੇ 1952 ਦਾ ਤੁਹਾਨੂੰ ਸੰਵਿਧਾਨ ਲੈ ਕੇ ਦਿੱਤਾ, ਉਹਨਾਂ ਲਈ ਆਪਾਂ ਕੀ ਕਰਦੇ ਪਏ ਹਾਂ? ਉਹਨਾਂ ਨੇ ਤਾਂ ਨਾਰਾ ਹੀ ਲਾਉਣਾ ਤੇ ਉਹ ਵੀ ਢਿੱਲਾ ਜਿਹਾ। ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਨਾਰਾ ਲਾਉਣਾ, ਪਿੰਡ 'ਚ ਪਤਾ ਲੱਗੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਲੱਗਾ।
ਠੀਕ ਹੈ।
ਜੈ ਭੀਮ, ਜੈ ਭੀਮ, ਹਾਂ, ਅੱਜ ਸਾਡਾ ਵੀਰ ਕੀ ਨਾਮ ਹੈ?
ਜੈ ਭਾਰਤ, ਜੈ ਭਾਰਤ।
ਸੋਹਣ ਸਿੰਘ ਤੇ ਨਾਲ ਉਹਨਾਂ ਦੇ ਮਨਰੇਗਾ ਮਜ਼ਦੂਰ ਸਾਥੀ ਸਾਡੇ ਖੜੇ ਹੋਏ ਆ। ਇਹ ਪਿੰਡ ਕਿਹੜਾ? ਪਿੰਡ ਨਿਜ਼ਾਮਦੀਨ ਵਾਲੇ ਦੇ ਵਿੱਚ।
ਨਿਜ਼ਾਮ ਵਾਲਾ ਜੀ।
ਨਿਜ਼ਾਮ ਵਾਲਾ।
ਹਾਂ।
ਦੀਨ ਨਹੀਂ ਹੈ ਨਾ, ਨਿਜ਼ਾਮ ਵਾਲੇ ਦੇ ਵਿੱਚ ਅਸੀਂ ਮਨਰੇਗਾ ਆਗੂ ਬਣਾਇਆ। ਇਸ ਤੋਂ ਪਹਿਲਾਂ ਵੀ ਮਨਰੇਗਾ ਆਗੂ ਬਣਾਇਆ ਸੀਗਾ, ਲੇਕਿਨ ਉਹਨਾਂ ਦਾ ਦਾਲ ਫੁਲਕਾ ਦਫ਼ਤਰ ਨਾਲ ਮਿਲ ਕੇ ਵਾਹਵਾ ਚੱਲਣ ਲੱਗ ਪਿਆ, ਤਾਂ ਫਿਰ ਉਹ ਆਪਣੀ ਮਨਮਰਜ਼ੀ ਦੇ ਨਾਲ ਹੀ ਲੈ ਗਏ ਤੇ ਪਾਰਟੀ ਦੀ ਲੋੜ ਨਹੀਂ ਰਹਿ ਗਈ ਉਹਨਾਂ ਨੂੰ। ਮੈਂ ਤੁਹਾਨੂੰ ਜਾਣਕਾਰੀ ਦਊਂਗਾ ਕਿ ਆਹ ਜਿਹੜਾ ਜੌਬ ਕਾਰਡ ਬਣਿਆ, ਇਹਦੇ ਤੇ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ।
ਪੰਜਾਬੀ 'ਚ ਗੱਲ ਕਰੀਏ, ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਇੱਕ ਗਰੰਟੀ ਕਾਨੂੰਨ ਬਣ ਗਿਆ। ਕਦੋਂ ਬਣਿਆ? 2005 ਦੇ ਵਿੱਚ ਬਣ ਗਿਆ। 2005 ਤੋਂ ਲੈ ਕੇ 2025 ਤੱਕ 20 ਸਾਲ ਹੋ ਗਏ, 3 ਮਹੀਨੇ ਘੱਟ ਨੇ। ਤਾਂ ਪਿੱਛੇ ਕੀ ਲਿਖਿਆ ਤੀਸਰੀ ਲਾਈਨ ਦੇ ਵਿੱਚ? ਹਰ ਸਾਲ ਹਰ ਘਰ ਦੇ ਵਿੱਚ ਘੱਟੋ ਘੱਟ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਸਾਲ ਦਾ ਹਰ ਘਰ 'ਚ ਦੇਗਾ, ਹਰ ਸਾਲ। ਜੇ ਅਸੀਂ ਪਿਛਲੇ 19 ਸਾਲਾਂ ਦੇ ਨਾਲ ਜੋੜ ਕਰੀਏ ਤਾਂ ਹਰ ਘਰ 'ਚ 5,70,000 ਰੁਪਈਆ ਸਰਕਾਰੀ ਪੈਸਾ ਬਣਦਾ। ਪਰ ਇਹ ਲਾਗੂ ਕਿਹਨਾਂ ਨੇ ਕਰਨਾ ਸੀਗਾ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਵੋਟ ਮੰਗਣ ਆਉਂਦੇ, ਪਬਲਿਕ ਦੇ ਦਇਆ ਆਉਂਦੀ ਆ, ਉਹ ਵੋਟ ਪਾਉਂਦੇ ਆ। ਤਾਂ ਜਦੋਂ ਉਹ ਜੇਤੂ ਕਰਾਰ ਹੁੰਦਾ ਤਾਂ ਉਹਨੂੰ ਸਰਟੀਫਿਕੇਟ ਮਿਲਦਾ ਤੇ ਉਹਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ ਅਤੇ ਮਤੇ ਵਿੱਚ ਪਬਲਿਕ ਦੇ ਬੱਚਿਆਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਦੇਣੇ ਕਿ ਜਿਹੜਾ ਪਬਲਿਕ ਨੇ ਚੁਣਿਆ ਉਹਦਾ ਕਰਜ਼ ਹੁੰਦਾ ਹੈ, ਉਹ ਪੂਰਾ ਕਰਨਾ ਹੈ ਨਾ। ਪਰ ਸਿਸਟਮ ਉਲਟ ਚੱਲਦਾ ਪਿਆ, ਸਿਸਟਮ ਉਲਟ ਚੱਲਦਾ। ਵੋਟਾਂ ਲੈ ਲੈਂਦੇ ਆ, ਵੋਟਾਂ ਲੈਣ ਤੋਂ ਬਾਅਦ 'ਚ ਤੁਸੀਂ ਧਿਆਨ ਰੱਖਿਓ ਕਿ ਜਦੋਂ ਵੋਟਾਂ ਲੈਣ ਆਉਂਦੇ ਨੇ, 4 ਸਾਲ 6 ਮਹੀਨਿਆਂ ਬਾਅਦ ਆਉਂਦੇ ਨੇ। ਸਾਡੇ ਬਜ਼ੁਰਗਾਂ 'ਚ ਆ ਕੇ ਕਿਸੇ ਨੂੰ ਮਾਸੜ ਕਿਹਾ, ਕਿਸੇ ਨੂੰ ਚਾਚਾ ਕਿਹਾ, ਕਿਸੇ ਨੂੰ ਫੁੱਫੜ ਕਿਹਾ, ਕਿਸੇ ਨੂੰ ਤਾਇਆ ਕਿਹਾ, ਹੈ ਨਾ?
ਹਾਂਜੀ ਹਾਂਜੀ।
ਵੋਟ ਲੈ ਲਈ, ਵੋਟ ਲੈ ਲਈ। ਵੋਟ ਲੈਣ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਹੋਰ ਅੱਗੇ ਤੋਂ ਧਿਆਨ ਰੱਖਿਆ ਜੇ, ਪਿੱਛੇ ਵੋਟਾਂ ਲਈਆਂ, ਅਸੀਂ ਉਹਨਾਂ ਲਈ ਕੀ ਕਰਦੇ ਹਾਂ, ਉਹ ਸਾਡੇ ਲਈ ਕੀ ਕਰਦਾ, ਇਹ ਵੀ ਮੇਰੇ ਲਈ ਦੱਸਣਾ ਬਹੁਤ ਬਹੁਤ ਜ਼ਰੂਰੀ ਹੈ। ਜਦੋਂ ਵੋਟਾਂ ਪੈਣੀਆਂ ਹੁੰਦੀਆਂ, ਜਗ੍ਹਾ ਚੁਣਦੇ ਆ ਮੀਟਿੰਗ ਦੀ, ਚਾਹੇ ਵੋਟਾਂ ਦੀ ਚਾਹੇ ਬੂਥ ਦੀ, ਉੱਥੇ ਸਫਾਈ ਕਰਦੇ ਆ ਸਾਡੇ ਲੋਕ। ਅੱਛਾ, ਟੈਂਟ ਲਾਉਂਦੇ ਆ ਸਾਡੇ ਲੋਕ, ਪਾਣੀ ਪਿਆਉਂਦੇ ਆ ਸਾਡੇ ਲੋਕ, ਕੁਰਸੀਆਂ ਲਾਉਂਦੇ ਆ ਸਾਡੇ ਲੋਕ, ਹੈ ਨਾ?
ਹਾਂਜੀ ਹਾਂਜੀ।
ਇਕੱਠ ਕਰਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਆ ਸਾਡੇ ਲੋਕ, ਜਿਵੇਂ ਬਾਂਦਰ ਮੇਲੇ 'ਚ ਨੱਚਦੇ, ਹੈ ਨਾ?
ਹਾਂਜੀ। ਹਾਂਜੀ। ਹਾਂ, ਸਹੀ ਗੱਲ, ਸਹੀ ਗੱਲ।
ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਹਾਰ ਪਾਉਂਦੇ ਆ ਸਾਡੇ ਲੋਕ, ਹੈ ਨਾ?
ਹਾਂਜੀ ਹਾਂਜੀ।
ਵੋਟਾਂ ਪਾਉਂਦੇ ਆ ਸਾਡੇ ਲੋਕ। ਸਾਡੀ ਵੋਟ ਦੀ ਬਦੌਲਤ ਉਹਨੂੰ ਸਰਟੀਫਿਕੇਟ ਮਿਲਦਾ, ਸਾਡੀ ਵੋਟ ਦੀ ਬਦੌਲਤ, ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਦਫ਼ਤਰ ਮਿਲਦਾ, ਗੱਡੀਆਂ ਮਿਲਦੀਆਂ, ਖਰਚੇ ਮਿਲਦੇ ਆ, 1.5 ਲੱਖ ਰੁਪਈਆ ਤਨਖਾਹ ਮਿਲਦੀ ਹੈ।
ਹਾਂਜੀ।
ਉਹ ਤਨਖਾਹ ਵੀ ਸਾਡੀ ਜੇਬ ਚੋਂ ਜਾਂਦੀ ਹੈ।
ਹਾਂਜੀ।
ਤਾਂ ਘੁੱਟ ਕੇ ਜਦੋਂ ਕੁਰਸੀ ਡਾਹੁੰਦਾ ਤੇ ਫੜ ਕੇ ਕਹਿੰਦਾ, ਤੇ ਬਹਿੰਦਿਆਂ ਨਾਲ ਕੀ ਕਰਦੇ ਆ? ਕੱਟ ਦਿਓ ਨਰੇਗਾ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ।
ਹਾਂਜੀ।
ਅਸੀਂ ਉਹਨਾਂ ਲਈ ਕੀ ਕੀਤਾ ਤੇ ਉਹ ਸਾਡੇ ਲਈ ਕੀ ਕਰਦੇ ਆ? ਇਹਦੇ ਤੇ ਬਹੁਤ ਜ਼ਿਆਦਾ ਜ਼ਰੂਰੀ ਸੋਚਣਾ।
ਹਾਂਜੀ ਹਾਂਜੀ।
ਨੁਕਸਾਨ ਕਿੰਨਾ ਦਾ ਹੋਇਆ?
ਹਾਂ।
ਵੋਟ ਭਾਵੇਂ ਤੁਸੀਂ 1000 ਪਵਾ ਦਿਓ, ਭਾਵੇਂ 10,000 ਪਵਾ ਦਿਓ, ਭਾਵੇਂ 50,000 ਪਵਾ ਦਿਓ, ਪਰ ਤੁਹਾਡੇ ਵੋਟ ਪਾਉਣ ਦੇ ਨਾਲ ਤੁਹਾਨੂੰ ਕੋਈ ਮਾਣ ਨਹੀਂ ਹੈ, ਕੋਈ ਅਹੁਦਾ ਨਹੀਂ ਹੈ।
ਹਾਂ। ਹਾਂ।
ਅਹੁਦਾ ਤੇ ਮਾਣ ਕਿਹਨੂੰ ਮਿਲਣਾ? ਜਿਹਨੇ ਤੁਹਾਡਾ ਰਾਸ਼ਨ ਨਰੇਗਾ ਕੱਟ ਕੇ ਪੈਸੇ ਦੇਣੇ ਆ ਐਮਐਲਏ ਨੂੰ, ਜਿਹਨੇ ਨਸ਼ਾ ਵੇਚ ਕੇ ਪੈਸੇ ਦੇਣੇ ਆ, ਜਿਹਨੇ ਰਿਸ਼ਵਤ ਦੇਣੀ, ਉਹਨਾਂ ਨੂੰ ਰਾਤ ਦਿਨ ਖੁੱਲ੍ਹਾ ਗੇਟ ਹੁੰਦਾ, ਪਰ ਵੋਟ ਪਾਉਣ ਵਾਲੇ ਦਾ ਕੋਈ ਮਾਣ ਨਹੀਂ।
ਹਾਂ। ਹਾਂ।
ਤੁਸੀਂ ਵੋਟਾਂ ਪਵਾਈਆਂ ਇੰਨੀਆਂ, ਕਦੀ ਤੁਹਾਨੂੰ ਕਿਹਾ ਕਿ ਜਾਓ ਦਫ਼ਤਰ 'ਚ ਜਾ ਕੇ ਸਾਡਾ ਨਾਮ ਲਵੋ, ਤੁਹਾਡੀ ਨਰੇਗਾ ਬੰਦ ਕਿਉਂ ਚਲਾਓ ਜੀ?
ਨਹੀਂ, ਕਿਸੇ ਨੇ ਕਿਹਾ ਜੀ।
ਕਿਸੇ ਨੇ ਕਿਹਾ ਹੀ ਨਹੀਂ।
ਨਹੀਂ ਕਿਹਾ।
ਨਹੀਂ।
ਤਾਂ ਫਿਰ 76 ਸਾਲ ਤੋਂ ਸਾਡੇ ਬਜ਼ੁਰਗ ਵੀ ਉਹਨਾਂ ਦੇ ਮਦਦ ਲਈ ਤੁਰੇ ਰਹੇ ਆ, ਤੇ ਅੱਜ ਵੀ ਤੁਸੀਂ ਬੇਵਕੂਫ ਬਣਨਾ ਚਾਹੁੰਦੇ ਹੋ।
ਹੂੰ।
ਇਸ ਲਈ ਇਹ ਲੋਕ ਸਾਡੇ ਕਦੀ ਨਹੀਂ ਬਣ ਸਕਦੇ।
ਹਾਂਜੀ।
ਇਸ ਲਈ ਜੋ ਵੀ ਆਪਣਾ ਹੱਕ ਲੈਣਾ ਹੈ ਤੇ ਤੁਹਾਨੂੰ ਆਪਣੇ ਬਲਬੂਤੇ ਨਾਲ ਇਕੱਠੇ ਹੋ ਕੇ ਲੈਣਾ।
ਹਾਂ। ਸਹੀ ਗੱਲ।
ਇਕੱਠੇ, ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋ ਜਾਓ, ਕਿਸਾਨ ਵੀ ਇਕੱਠੇ ਹੋਏ ਸੀ।
ਹੂੰ।
ਬਣਿਆ ਹੋਇਆ ਕਾਨੂੰਨ ਮੋਦੀ ਦਾ, ਨਵਾਂ ਕਾਨੂੰਨ ਬਣਿਆ ਮੌਕੇ ਤੇ ਉਹ ਇਕੱਠੇ ਹੋ ਗਏ, ਪਬਲਿਕ ਦੀ ਤਾਕਤ ਬਣ ਗਈ, ਲੇਕਿਨ ਉਹ ਕਾਨੂੰਨ ਨੂੰ ਤੋੜ ਕੇ ਵਾਪਸ ਆਏ।
ਹੂੰ। ਹਾਂਜੀ ਹਾਂਜੀ।
ਤੁਹਾਡਾ ਸੰਵਿਧਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਚ ਬਣਾਇਆ ਸੀ। ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਅਸੀਂ ਇਹਨਾਂ ਸਰਕਾਰਾਂ ਤੋਂ ਭੀਖ ਨਹੀਂ ਮੰਗਦੇ, ਸੰਵਿਧਾਨਕ ਹੱਕ ਨੇ ਉਹ ਮੰਗਦੇ ਆ, ਪਰ ਇਕੱਠੇ ਨਹੀਂ ਹੁੰਦੇ।
ਹੂੰ। ਹੂੰ।
ਜਦੋਂ ਤੁਸੀਂ ਇਕੱਠੇ ਹੋ ਗਏ, ਇਹ ਲਾਗੂ ਹੋਣਗੇ।
ਹੂੰ।
ਸਾਡੀ ਜਿਹੜੀ ਆਰਥਿਕ ਪੱਖੋਂ ਜਿਹੜੀ ਬਣੀ ਹੋਈ ਦਿਸ਼ਾ, ਇਹ ਸੋਧ ਹੋ ਜਾਏਗੀ। ਅਸੀਂ ਗਰੀਬੀ ਰੇਖਾ ਤੋਂ ਬਾਹਰ ਹੋ ਸਕਦੇ ਹਾਂ ਜੇ ਤੁਸੀਂ ਮਹੀਨੇ 'ਚੋਂ ਇੱਕ ਵਾਰੀ ਇਕੱਠੇ ਹੋ।
ਹਾਂਜੀ।
ਠੀਕ ਹੈ।
ਬਿਲਕੁਲ ਜੀ।
ਇਸ ਲਈ ਅੱਜ ਮੇਰੀ ਬੇਨਤੀ ਆ ਕਿ ਇਸ ਪਿੰਡ ਦੇ ਵਿੱਚ ਜਿਹੜਾ ਸਾਡਾ ਆਗੂ ਆ, ਸਾਡੀ ਜ਼ਿੰਮੇਵਾਰੀ ਆ, ਪੂਰਾ ਕੰਮ ਮਿਲੇਗਾ ਤਾਂ ਪੂਰੇ ਟਾਈਮ ਤੇ ਪੈਸੇ ਮਿਲਣਗੇ। ਇਹਨਾਂ ਨੂੰ ਆਧਾਰ ਕਾਰਡ, ਬੈਂਕ ਖਾਤਾ, ਜੌਬ ਕਾਰਡ ਦੀ ਫੋਟੋ ਕਾਪੀ ਦੇਣੀ ਆ, ਫੋਟੋ ਕਾਪੀ ਦੇਣੀ ਆ।
ਠੀਕ ਹੈ।
ਤੇ ਆਪਣੀਆਂ ਲੈਟਰ ਪੈਡ ਆ ਜਿਹਦੇ 'ਚ ਲਿਖਿਆ ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰ।
ਹੂੰ। ਹੂੰ।
ਇਹ ਆ ਪਾਰਟੀ ਮਜ਼ਦੂਰਾਂ ਦੀ, ਨਾ ਤਾਂ ਕਾਂਗਰਸ, ਨਾ ਅਕਾਲੀ ਆ, ਨਾ ਝਾੜੂ ਆ, ਇਹ ਪਾਰਟੀ ਮਜ਼ਦੂਰਾਂ ਦੀ।
ਹੂੰ।
ਇਸ ਪਾਰਟੀ ਨੂੰ ਤੁਸੀਂ ਆਪ ਜ਼ਿੰਮੇਵਾਰੀ ਦੇ ਨਾਲ ਫਾਰਮ ਭਰ ਕੇ ਦੇਣਾ। ਇਸ ਪਾਰਟੀ ਦਾ ਜਿਹੜਾ ਕੰਮ ਹੈਗਾ ਚੱਲਦਾ ਹੈ, ਕਿਉਂ ਕਿ ਅਕਾਲੀਆਂ ਦਾ ਕੰਮ ਵੀ ਹੁਣ ਨਹੀਂ ਚੱਲਦਾ, ਕਾਂਗਰਸੀਆਂ ਦਾ ਕੰਮ ਵੀ ਨਹੀਂ ਚੱਲਦਾ, ਝਾੜੂ ਵਾਲਿਆਂ ਦਾ ਕੰਮ ਵੀ ਸਾਡੇ ਬਰਾਬਰ ਨਹੀਂ ਚੱਲਦਾ। ਹੁਣ ਤਾਂ ਉਹ ਸਾਡੇ ਬੰਦਿਆਂ 'ਚ ਐਵੇਂ ਹੀ ਆ ਕੇ ਤਲਵੇ ਚੱਟਦੇ ਰਹਿੰਦੇ ਆ, ਆਓ ਜੀ ਅਸੀਂ ਤੁਹਾਡਾ ਕੰਮ ਚਲਾਉਣੇ, ਆਓ ਜੀ ਆਓ ਜੀ। ਮੈਨੂੰ ਲੱਗਦਾ ਕਿ ਪੈਰਾਂ ਨੂੰ ਗੋਹਾ ਲੱਗਿਆ ਹੋਵੇ ਤੇ ਤਾਂ ਵੀ ਪੈਰ ਚੁੰਮਦੇ ਫਿਰਦੇ ਨੇ, ਤਾਂ ਵੀ ਪੈਰ ਚੁੰਮਦੇ ਫਿਰਦੇ। ਵੀਰਪਾਲ ਸੱਚ ਆ? ਤੇ ਵੀਰਪਾਲ ਸਾਡੀ ਸਰਦਾਰਨੀ ਕੁੜੀ ਕੰਮ ਚਲਾਊ, ਕੰਮ ਚੱਲੇਗਾ, ਮਿਹਨਤ ਆ, ਇਹ ਹੱਕ ਵੀ ਤੁਹਾਡਾ, ਤੁਸੀਂ ਮਾਲਕ ਹੋ। ਮਨਰੇਗਾ ਦਾ ਜਿਹੜਾ ਕਾਰਡ ਬਣਿਆ ਤੁਸੀਂ ਮਾਲਕ ਹੋ, ਅਥਾਰਟੀ ਲੈਟਰ ਬਣਿਆ, ਨੈੱਟ ਤੇ ਬੋਲਦਾ। ਐਸ ਮਾਲਕ ਨੂੰ ਕੰਮ ਦੇਣ ਲਈ ਕਰੋੜਾਂ ਰੁਪਏ ਖਰਚ ਕਰਦੀ ਪਈ ਸਰਕਾਰ, ਉਹ ਖਰਚਾ ਵੀ ਸਾਡੇ ਸਿਰ ਤੋਂ ਜਾ ਰਿਹਾ। ਅਸੀਂ ਟੈਕਸ ਦਿੰਦੇ ਸਰਕਾਰ ਨੂੰ, ਉਹ ਨੌਕਰ ਰੱਖੇ ਹੋਏ ਆ ਸਾਡੇ ਕੰਮ ਕਰਨਾ ਤੇ ਕੰਮ ਕਰਨ ਦੇ ਪੈਸੇ ਦੇਣੇ। ਅਤੇ ਜਿਹੜੇ ਚੁਣੇ ਹੋਏ ਲੋਕ ਉਹ ਵੀ ਤੁਹਾਡੇ ਟੈਕਸ ਤੋਂ ਤਨਖਾਹ ਲੈਂਦੇ ਆ, ਤੁਹਾਡੇ ਕੰਮ ਕਰਨ ਦੀ ਜ਼ਿੰਮੇਵਾਰੀ ਆ ਉਹਨਾਂ ਦੀ। ਉਹ ਲੋਕ ਆਪਸ ਵਿੱਚ ਮਿਲ ਗਏ, ਉਹ ਕਹਿੰਦੇ ਖਾਓ ਤੇ ਖਵਾਓ, ਇਹਨਾਂ ਲੋਕਾਂ ਦਾ ਠੇਕਾ ਨਹੀਂ ਲੈ ਲਿਆ, ਆਪਦੀ ਲੁੱਟ ਬਚਾਉਣੀ ਹੈ ਤੇ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਇਹ ਪਾਰਟੀ ਨਿਕਲੀ ਹੈ ਤੁਹਾਡੀ ਮਜ਼ਦੂਰ ਕਾਟਾ ਦੀ। ਇਸ ਲਈ ਮੇਰੀ ਬੇਨਤੀ ਆ ਹੱਥ ਜੋੜ ਕੇ ਆਪਾਂ ਸਾਥ ਦਈਏ, ਇਮਾਨਦਾਰੀ ਨਾਲ ਕੰਮ ਕਰਨਾ, ਕਿਸੇ ਦੀ ਨਜਾਇਜ਼ ਔਰ ਜਾਇਜ਼ ਹਾਜ਼ਰੀ ਨਹੀਂ ਪਾਉਣੀ, ਇਹ ਅਸੀਂ ਗੱਲ ਬਰਦਾਸ਼ਤ ਨਹੀਂ ਕਰਨੀ। ਤਾਂ ਕੰਮ ਟਾਈਮ ਨਾਲ ਦਿਓ, ਤਾਂ ਮਹੀਨੇ 'ਚੋਂ ਇੱਕ ਵਾਰ ਮੀਟਿੰਗ ਹੁੰਦੀ ਹੈ, ਮੀਟਿੰਗ 'ਚ ਸ਼ਾਮਲ ਹੋਣਾ। ਇੰਨਾ ਕਹਿੰਦਿਆਂ ਹੋਇਆ ਜੈ ਭੀਮ, ਜੈ ਭਾਰਤ। ਆਪਣੇ ਵਿੱਚ ਸਰਕਲ ਪ੍ਰਧਾਨ ਵੀਰਪਾਲ ਕੌਰ ਜੀ ਹੈਗੇ ਆ, ਉਹ ਇੱਕ ਮਿੰਟ ਵਾਸਤੇ ਉਹ ਵੀ ਆਪਣੇ ਵਿਚਾਰ ਜਿਹੜੇ ਹੈਗੇ ਆ ਦੱਸਣਗੇ। ਮੇਰੇ ਤੱਕ ਜਾਂਦਾ ਨਹੀਂ, ਹੋਰ ਕੁਛ ਹੋਣਾ। ਹਵਾ ਬੰਦ ਹੋ ਗਈ ਵੀਰਪਾਲ ਸਰਕਲ ਪ੍ਰਧਾਨ, ਤੁਸੀਂ ਬੋਲੋ ਜੀ। ਤਾਂ ਠੀਕ ਆ, ਕੋਈ ਗੱਲ ਨਹੀਂ ਜੀ। ਇੰਨਾ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।